Nawanshahr Doaba YouTube channel ਤੋਂ ਜੋ ਪੰਜਾਬ ਸਰਕਾਰ ਵੱਲੋਂ ਹਦਾਇਤਾਂ ਆਈਆਂ ਨੇ ਕਿ ਮੀਂਹ ਦੇ ਕਾਰਨ ਕਿਸ ਕਿਸ ਦਾ ਕੀ ਕੀ ਨੁਕਸਾਨ ਹੋਇਆ ਆ, ਇਸ ਵਕਤ ਇਹ ਪਿੰਡ ਗਰਚਾ ਦੇ ਵਿੱਚ ਜਿਹੜੀ ਹੈ ਟੀਮ ਆਈ ਹੋਈ ਆ ਔਰ ਇਹ ਸਰਵੇ ਕਰ ਰਿਹਾ। ਇਹਨਾਂ ਤੋਂ ਅਸੀਂ ਜਾਣਾਂਗੇ ਕਿ ਇਸ ਸਰਵੇ ਦੇ ਵਿੱਚ ਜਿਹੜਾ ਉਹ ਕੀ ਕੀ ਹੈ ਔਰ ਇਹਨਾਂ ਦੇ ਨਾਲ ਨੇ ਪਿੰਡ ਗਰਚਾ ਦੇ ਅ, ਸਰਪੰਚ ਔਰ ਮੈਂਬਰ ਪੰਚਾਇਤ, ਔਰ ਇਹਨਾਂ ਤੋਂ ਅਸੀਂ ਜਾਣਾਂਗੇ ਕਿ ਕੀ ਕੀ ਸਰਵੇ ਦੇ ਵਿੱਚ ਹੈ, ਉੱਪਰੋਂ ਕੀ ਕੀ ਤੁਹਾਨੂੰ ਹਦਾਇਤਾਂ ਨੇ। ਇਹ ਸਾਰੀ ਜਾਣਕਾਰੀ ਜਿਹੜੀ ਆ ਅਸੀਂ ਇਹਨਾਂ ਤੋਂ ਲਵਾਂਗੇ। ਜਿਹੜੀ ਟੀਮ ਆਈ ਹੋਈ ਆ ਪਿੰਡ ਗਰਚਾ ਵਿੱਚ, ਇਹ ਸਰਵਣ ਸਿੰਘ ਜੋ ਚੌਂਕੀਦਾਰ ਸੀ ਪਹਿਲਾਂ, ਇਹਨਾਂ ਦੀ ਡੈਥ ਹੋ ਚੁੱਕੀ ਆ, ਉਹਨਾਂ ਦੇ ਘਰ ਦਾ ਸਰਵੇ ਕਰ ਰਹੇ ਆ ਕਿ ਮਕਾਨ ਦੇ ਉਹਨਾਂ ਦੇ ਕੀ ਹਾਲਾਤ ਨੇ ਹਾਲਾਤ, ਔਰ ਸਰਵੇ ਕਰਨ ਉਪਰੰਤ ਜਿਹੜਾ ਆ ਸਰਕਾਰ ਵੱਲੋਂ ਇਹਨਾਂ ਨੂੰ ਕੀ ਮਦਦ ਆਂਦੀ ਹੈ, ਉਹ ਤੇ ਆਉਣ ਵਾਲਾ ਸਮਾਂ ਹੀ ਦੱਸੇਗਾ ਕੀ ਮਦਦ ਆਏਗੀ ਵੀ ਜਾਂ ਕਿ ਸਿਰਫ ਇਹ ਇੱਕ ਵਾਅਦੇ ਦੇ ਹੀ ਰਹਿ ਜਾਣਗੇ। ਇਸ ਵਿੱਚ ਕੀ ਕੀ ਡਾਕੂਮੈਂਟਸ ਵਗੈਰਾ ਲਏ ਜਾ ਰਹੇ ਨੇ, ਉਹ ਵੀ ਤੁਹਾਨੂੰ ਪੂਰੀ ਜਾਣਕਾਰੀ ਜਿਹੜੀ ਹੈਗੀ ਆ ਅਸੀਂ ਆਪਣੇ ਇਸ ਚੈਨਲ ਦੇ ਉੱਪਰ ਜ਼ਰੂਰ ਦਿਖਾਵਾਂਗੇ, ਤਾਂ ਜੋ ਹੋਰ ਪਿੰਡਾਂ ਵਿੱਚ ਵੀ ਜੋ ਸਰਵੇ ਹੋਣੇ ਨੇ ਉਹ ਵੀ ਇਸੀ ਮੁਤਾਬਕ ਹੋਣੇ ਨੇ। ਹੁਣ ਜਾਣਾਂਗੇ ਇਹਨਾਂ ਤੋਂ ਜਿੰਨੇ ਵੀ ਮੁ- ਜਿਹੜੇ ਮੁਲਾਜ਼ਮ ਆਏ ਨੇ ਕਿ ਇਹਦੇ ਵਿੱਚ ਕੈਟਾਗਰੀ ਕਿਹੜੀ ਕਿਹੜੀ ਹੈਗੀ ਆ ਔਰ ਕੀ ਪੂਰਾ ਪ੍ਰੋਸੈਸ ਹੈਗਾ, ਕੀ ਪ੍ਰੋਸੀਜਰ ਹੈਗਾ, ਉਹ ਪੂਰੀ ਜਾਣਕਾਰੀ ਅਸੀਂ ਜਿਹੜੀ ਆ ਇਹਨਾਂ ਤੋਂ ਜਾਣਾਂਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮਦਨ ਲਾਲ, ਐਸਡੀਓ ਪੰਚਾਇਤੀ ਰਾਜ Nawanshahr ਜੀ।
ਨਵਾਂ ਸ਼ਹਿਰ। ਅੱਜ ਤੁਸੀਂ ਪਿੰਡ ਗਰਚਾ ਦੇ ਵਿੱਚ ਆਏ ਹੈਗੇ ਆ, ਇਹ ਕੀ ਸਰਵੇ ਕਰ ਰਹੇ ਆ?
ਇਹ ਸਰ ਜਿਹੜੇ ਬਾਰਿਸ਼ ਦੇ ਕਾਰਨ ਮਕਾਨਾਂ ਦਾ ਜਿਹਨਾਂ ਦਾ ਨੁਕਸਾਨ ਹੋਇਆ, ਕਿਸੇ ਦੀਆਂ ਕਰੈਕਸ ਆਈਆਂ ਜਾਂ ਕੋਈ ਢਹਿ ਗਿਆ, ਉਹਦੇ ਸੰਬੰਧੀ ਸਰਵੇ ਚੱਲ ਰਿਹਾ।
ਹੂੰ।
ਸਰਕਾਰ ਵੱਲੋਂ ਇਹਦਾ ਮੁਆਵਜ਼ਾ ਦਿੱਤਾ ਜਾਣਾ ਪੰਜਾਬ ਸਰਕਾਰ।
ਇਹ ਜਿਹੜਾ ਸਰਵੇ ਹੋ ਰਿਹਾ ਹੈਗਾ ਆ ਔਰ ਇਹ ਆਨਲਾਈਨ ਹੋ ਰਿਹਾ ਆ ਜਾਂ ਕਿ ਇਹ ਸਿਰਫ ਕਾਗਜ਼ੀ ਕਾਰਵਾਈ ਤੇ ਹੋ ਰਿਹਾ?
ਹਾਂਜੀ। ਐਮ ਸੇਵਾ ਪੋਰਟਲ ਤੇ ਜਾ ਕੇ ਆਨਲਾਈਨ ਇਹਦੀ ਸਾਰੀ ਫੋਟੋਜ਼ ਹੋ ਰਹੀ ਹੈ।
ਹਾਂ।
ਉਹਦਾ ਕਿੰਨੇ ਪਰਸੈਂਟ ਉਹਦਾ ਹੈਗਾ ਡੈਮੇਜ, ਉਹ ਅਸੀਂ ਅ, ਦੇਖਦੇ ਮੁੱਲਾਂਕਣ ਕਰਕੇ ਅਸੀਂ ਆਨਲਾਈਨ ਇਹ ਚੜਾ ਰਹੇ ਹਾਂ ਤੇ ਲਾਭਪਾਤਰੀ ਨੂੰ ਉਹਦੇ ਵਿੱਚ ਬਾਅਦ ਦੇ ਵਿੱਚ ਉਹਦਾ ਐਪਲੀਕੇਸ਼ਨ ਨੰਬਰ।
ਡੈਮੇਜ, ਲਾਭਪਾਤਰੀ ਤੋਂ ਡਾਕੂਮੈਂਟਸ ਕੀ ਲੈ ਰਹੇ ਆ ਤੁਸੀਂ?
ਇੱਕ ਤਾਂ ਆਧਾਰ ਕਾਰਡ ਹੈ ਜੀ ਤੇ ਪਲੱਸ ਉਹਦਾ ਜਿਹੜਾ ਪ੍ਰੂਫ ਹੈਗਾ ਉਹਦੀ ਓਨਰਸ਼ਿਪ ਪ੍ਰਾਪਰਟੀ ਦੀ ਕੀ ਹੈਗਾ, ਫਰਦ ਹੈ ਜਾਂ ਜਾਂ ਲਾਲ ਲਕੀਰ ਦੇ ਅੰਦਰ, ਉਹ ਸਰਪੰਚ ਤੋਂ ਤਸਦੀਕ ਕਰਾ ਰਹੇ।
ਮਤਲਬ ਇਹ ਵੀ ਇੱਕ ਫਰਕ ਹੈਗਾ ਕਿ ਲਾਲ ਲੀਕ ਦੇ ਅੰਦਰ ਪ੍ਰੋਸੈਸ ਹੋ ਰਿਹਾ ਤੇ ਬਾਹਰ ਹੋ ਰਿਹਾ?
ਹਾਂਜੀ ਹਾਂਜੀ, ਮਕਾਨ ਕਿਤੇ ਵੀ ਹੋ ਸਕਦਾ, ਕੋਈ ਲਾਲ ਲਕੀਰ ਦੇ ਅੰਦਰ ਵੀ ਹੈਗੇ, ਕੋਈ ਬਾਹਰ ਹੈਗੇ। ਜਿਹੜੇ ਬਾਹਰ ਹੈਗੇ ਆ ਉਹ ਪਟਵਾਰੀ ਤੋਂ ਲਵਾਂਗੇ ਫਰਦ ਵਗੈਰਾ।
ਠੀਕ ਆ। ਉਹ ਲਾਲ ਲੀਕ ਤੋਂ ਬਾਹਰ ਪਟਵਾਰੀ ਦਾ ਲੰਬੜਦਾਰ ਕਰ ਸਕਦੇ ਆ।
ਤੇ ਜਿਹੜੇ ਅੰਦਰ ਹੈਗੇ ਆ, ਉਹਨੂੰ ਸਰਪੰਚ ਜਾਂ ਲੰਬੜਦਾਰ ਤੋਂ
ਇਹਦੇ ਵਿੱਚ ਸਾਨੂੰ ਇਹ ਦੱਸੋ ਕਿ ਇਹ ਜਿਹੜੇ ਮਕਾਨ ਡਿੱਗੇ ਹੋਏ ਆ, ਜਾਂ ਮਤਲਬ ਹੈਗੀ ਆ ਇਹ ਕਰੈਕਸ ਹੈਗੇ ਆ, ਉਹਦੇ ਉਸ ਤੋਂ ਇਲਾਵਾ ਕੀ ਜੀ ਕਈ ਸਾਨੂੰ ਸਵਾਲ ਕਰਦੇ ਆ, ਕਈ ਵਾਰ ਸਾਡੇ ਕੋਲ ਗੱਲਾਂ ਆਉਂਦੀਆਂ, ਹੁਣ ਵੀ ਆਈਆਂ, ਬਹੁਤ ਸਾਰੇ ਲੋਕਾਂ ਨੇ ਪੁੱਛਿਆ, ਜਿਨ੍ਹਾਂ ਦੇ ਬਾਲਿਆਂ ਵਾਲੀਆਂ ਛੱਤਾਂ ਹੈਗੀਆਂ ਆ ਔਰ ਉਹ ਚੋ ਚੁੱਕੀਆਂ ਹੈਗੀਆਂ ਜਾਂ ਕਿ ਮੀਂਹ ਦੇ ਦਿਨਾਂ ਵਿੱਚ ਉਹਨਾਂ ਨੂੰ ਨੁਕਸਾਨ ਆ, ਕਿ ਉਹਨਾਂ ਦਾ ਵੀ ਕੋਈ ਇਸ ਸਰਵੇ ਦੇ ਵਿੱਚ ਹੈ ਜਾਂ ਨਹੀਂ?
ਫਿਲਹਾਲ ਜਿਹੜਾ ਜੋ ਡਿੱਗ ਚੁੱਕੀ ਹੈ ਛੱਤ ਉਹਦਾ ਤੇ ਜਿਹਦੇ ਕੋਈ ਕਰੈਕ, ਕੋਈ ਫਰਸ਼ ਬੈਠਿਆ ਹੋਇਆ, ਕਿਸੇ ਦਾ ਟਾਈਲਾਂ ਦਾ ਫਰਸ਼ ਦੂਜਾ ਹੋਇਆ ਉਹੀ ਹੈ।
ਹੂੰ
ਜਦੋਂ ਅੱਗੇ ਹੋਰ ਹਦਾਇਤਾਂ ਆਉਣਗੀਆਂ ਤਾਂ ਉਹਦੇ ਮੁਤਾਬਕ ਅਸੀਂ ਅੱਗੇ
ਤੇ ਕੀ ਇਸ ਦੇ ਵਿੱਚ ਬਹੁਤ ਸਾਰਿਆਂ ਦੇ ਅੱਜ ਵੀ ਫੱਟਿਆਂ ਵਾਲੀਆਂ ਛੱਤਾਂ ਆ, ਕਿ ਉਹ ਵੀ ਹੈ ਜਾਂ ਕਿ ਨਹੀਂ?
ਜਿੱਥੇ ਕਿਤੇ ਜ਼ਿਆਦਾ ਡੈਮੇਜ ਲੱਗਦਾ ਪੰਦਰਾਂ ਪਰਸੈਂਟ ਤੋਂ ਅਬਵ, ਉੱਥੇ ਅਸੀਂ ਕਾ ਪਾ ਸਕਦੇ ਹਾਂ।
ਕਹਿਣ ਦਾ ਮਤਲਬ ਇਹ ਆ ਕਿ ਜੋ ਤੁਹਾਨੂੰ ਸ਼ੋਅ ਅਪ ਹੋ ਰਿਹਾ ਆ ਕਿ ਇਹ ਡੈਮੇਜ ਹੈਗਾ, ਇਹ ਡਿੱਗ ਗਿਆ ਹੈਗਾ, ਇਹ ਸਰਵੇ ਉਹਨਾਂ ਦਾ ਹੀ ਆ।
ਹਾਂਜੀ ਹਾਂਜੀ
ਜਿਹੜੇ ਮਕਾਨ ਕਈਆਂ ਦੇ ਚ ਕਈਆਂ ਦਾ ਇਹ ਹੈਗਾ ਨਾ ਮਨ 'ਚ ਵੀ ਮਕਾਨ ਚੋ ਰਹੇ ਆ ਜਾਂ ਕਿਸ ਤਰ੍ਹਾਂ, ਉਹਨਾਂ ਦਾ ਕੋਈ ਸਰਵੇ ਨਹੀਂ ਹੈਗਾ।
ਉਹਨਾਂ ਦੇ ਜੇ ਕੋਈ ਡੈਮੇਜ ਦਿਖਦਾ ਹੈ, ਕੋਈ ਕਰੈਕ ਦਿਖਦੀ ਹੈ ਜਾਂ ਕੋਈ ਡੈਂਪਨੈਸ ਨਿਕਲ, ਲਗਭਗ ਪੰਦਰਾਂ ਪਰਸੈਂਟ ਤੋਂ ਉੱਪਰ ਹੋਵੇ, ਪੰਦਰਾਂ ਪੰਦਰਾਂ ਪਰਸੈਂਟ ਮਿਨੀਮਮ ਹੋਣੇ ਚਾਹੀਦੇ।
ਕਿੰਨੇ ਪਰਸੈਂਟ ਕਿੰਨੇ ਪਰਸੈਂਟ ਲੈਂਦੇ ਆ? ਪੰਦਰਾਂ ਪਰਸੈਂਟ ਤੋਂ ਉੱਪਰ ਹੋਵੇ। ਤੇ ਠੀਕ ਹੈ ਜੀ। ਹਾਂਜੀ ਸਰਪੰਚ ਸਾਹਿਬ, ਤੁਸੀਂ ਵੀ ਇਸ ਮੌਕੇ ਤੇ ਆਏ ਹੈਗੇ ਆ ਔਰ ਤੁਸੀਂ ਇਹਨਾਂ ਦੇ ਨਾਲ ਚੱਲ ਕੇ ਸਰਵੇ ਕਰਾ ਰਹੇ ਆ?
ਹਾਂਜੀ ਸਰ, ਉਹਨਾਂ ਨੇ ਕਿਹਾ ਤੁਸੀਂ ਨਾਲ ਚਲੋ ਸਾਡੇ, ਸਰ ਦੇਖਣਾ ਪਿੰਡ ਦੇ ਵਿੱਚ।
ਅ, ਠੀਕ ਹੈ। ਕਹਿਣ ਦਾ ਮਤਲਬ ਹੈ ਕਿ ਤੁ- ਇਹ ਇਹ ਲੋਕਾਂ ਨੂੰ ਇਹ ਮੁਸ਼ਕਲ ਨਹੀਂ ਪੇਸ਼ ਆਉਣ ਦਿੰਦੇ ਕਿ ਨਾਲ ਦੀ ਨਾਲੇ ਮੋਹਰ ਲੱਗਦੀ ਰਹੇ। ਤੇ ਨਾਲੇ ਮੈਂ ਕਹਿੰਦਾ ਮੈਂਬਰ ਪੰਚਾਇਤਾਂ ਨੂੰ ਵੀ ਤੁਸੀਂ ਨਾਲੇ ਰੱਖਿਆ ਹੋਇਆ ਆ ਤੇ ਨਾਲ ਦੀ ਨਾਲ ਹੀ ਮੋਹਰ ਲੱਗਦੀ ਰਹੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜੇ ਦੋ ਪੰਚਾਂ ਦੀ ਲੋੜ ਹੈਗੀ ਆ ਤੇ ਦੋ ਪੰਚਾਇਤ ਮੈਂਬਰਾਂ ਦੀ ਵੀ ਮੋਹਰ ਲੱਗ ਜਵੇ। ਤੇ ਕਹਿਣ ਦਾ ਮਤਲਬ ਹੈ ਨਾਲ ਦੀ ਨਾਲ ਪੂਰੀ ਕਾਰਵਾਈ ਕਰ ਰਹੇ ਹੈਗੇ ਆ। ਇਹਦਾ ਕੋਈ ਅੰਦਾਜ਼ਾ ਇਹ ਵੀ ਦੱਸਿਆ ਗਿਆ ਆ ਕਿ ਜੋ ਇਹ ਮਿਲਣਾ ਹੈਗਾ ਆ, ਇਹ ਜਾਂ ਡਿੱਗਿਆ ਜਾਂ ਕੁਛ ਹੈਗਾ, ਕੋਈ ਉਹਦਾ ਕੋਈ ਸ- ਪੈਸਾ ਵੀ ਤੈਅ ਕੀਤਾ ਗਿਆ ਹੈ ਜਾਂ ਕਿ ਨਹੀਂ?
ਸਰ, ਜਿਹੜਾ ਫੁੱਲੀ ਡੈਮੇਜ ਹਾਊਸ ਹੈ ਉਹ ਇੱਕ ਲੱਖ ਵੀਹ ਹਜ਼ਾਰ ਰੁਪਏ ਪਰ ਹਾਊਸ ਹੈ।
ਠੀਕ ਆ।
ਜਿਹੜਾ ਪਾਰਸ਼ਲੀ ਡੈਮੇਜ ਹੈਗਾ, ਡੈਮੇਜ ਇਸ ਘੱਟੋ ਘੱਟ ਪੰਦਰਾਂ ਪਰਸੈਂਟ ਤੋਂ ਹੋਵੇ, ਉਹਨੂੰ ਚਾਲੀ ਹਜ਼ਾਰ।
ਹਾਂ, ਚਾਲੀ ਹਜ਼ਾਰ ਹੈਗਾ। ਸੋ ਇਹ Nawanshahr Doaba YouTube channel ਵੱਲੋਂ ਜਿਹੜੀ ਆ ਤੁਹਾਨੂੰ ਅਸੀਂ ਕੋਸ਼ਿਸ਼ ਕੀਤੀ ਹੈਗੀ ਆ ਕਿ ਪੂਰੀ ਦੀ ਪੂਰੀ ਜਾਣਕਾਰੀ ਜਿਹੜੀ ਆ ਦੇ ਸਕੀਏ। ਹੁਣ ਸਵਾਲ ਜਿਹੜੇ ਆ ਤੁਹਾਡੇ, ਉਹਦਾ ਉਹਨਾਂ ਦੇ ਸਾਰਿਆਂ ਦੇ ਜਵਾਬ ਅਸੀਂ ਇਸ ਵੀਡੀਓ ਵਿੱਚ ਦੇ ਦਿੱਤੇ ਨੇ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਆਮ ਲੋਕਾਂ ਤੱਕ ਜਿਹੜੀ ਆ ਇਹ ਗੱਲ ਪਹੁੰਚ ਸਕ ਪਹੁੰਚ ਸਕੇ ਔਰ ਜਿਹੜੇ ਘਰ ਦਾ ਮੈਂਬਰ ਆ, ਜਿਸ ਦੇ ਨਾਮ ਦੇ ਉੱਪਰ ਜਿਹੜੇ ਘਰ ਦਾ ਮੁਖੀ ਕਿਹਾ ਜਾਂਦਾ ਆ, ਉਹ ਜਦੋਂ ਵੀ ਇਹਨਾਂ ਦਾ ਸਰਵੇ ਹੁੰਦਾ ਹੈ ਉਹ ਘਰ ਦੇ ਵਿੱਚ ਮੌਜੂਦ ਜ਼ਰੂਰ ਰਹਿਣ। ਕਈ ਕੀ ਕਰਦੇ ਆ, ਜਿਨ੍ਹਾਂ ਦੇ ਸਵਰਗੀ ਹੁੰਦੇ ਉਹਨਾਂ ਦੇ ਨਾਮ ਲਿਖਾ ਦਿੰਦੇ ਤੇ ਬਾਅਦ ਦੇ ਵਿੱਚ ਬੜੀ ਦਿੱਕਤ ਆਉਂਦੀ ਆ। ਜੋ ਘਰ ਵਿੱਚ ਮੌਜੂਦ ਆ, ਜੀਵਤ ਹੈਗੇ, ਉਹਨਾਂ ਦੇ ਹੀ ਨਾਮ ਤੇ ਲਿਖਾਇਆ ਜਾਵੇ। Nawanshahr Doaba YouTube channel ਤੋਂ ਚੀਫ ਐਡੀਟਰ ਕੈਥ ਕਰਚਾ ਦੀ ਵਿਸ਼ੇਸ਼ ਰਿਪੋਰਟ। ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।